ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Mehak pandori ਇੱਕ ਬੱਚਾ ਜਿਹੜਾ ਸੋਸ਼ਲ ਮੀਡੀਆ ਤੇ ਕਹਿੰਦੇ ਬਹੁਤ ਗਲਤ ਬੋਲਦਾ ਸੀ, ਜਿਸ ਤੋਂ ਬਾਅਦ ਇਸ ਦੀ ਘਰੇ ਜਾ ਕੇ ਕੁੱਟ ਤੇ ਪਰੇਡ ਕੀਤੀ ਗਈ ਤੇ ਦੱਸਿਆ ਜਾ ਰਿਹਾ ਕਿ ਹੁਣ ਜਿਹੜੇ ਗਰੁੱਪ ਨੇ ਇਸ ਦੀ ਮਾਰ ਕੀਤੀ ਸੀ, ਉਹਨਾਂ ਵਿੱਚੋਂ ਇੱਕ ਬੰਦੇ ਦਾ ਕਤਲ ਕਰ ਦਿੱਤਾ ਗਿਆ ਤੇ ਕਿਹਾ ਜਾ ਰਿਹਾ ਕਿ ਅਸੀਂ ਉਸ ਦਾ ਬਦਲਾ ਲਿਆ ਹੈ। Mehak pandori, ਜੇ ਤੁਸੀਂ ਕੇਸਾਂ ਦੀ ਬੇਅਦਬੀ ਕੀਤੀ ਸੀ ਤੇ ਉਸ ਬੱਚੇ ਨੂੰ ਤੁਸੀਂ ਆ ਕੇ ਮਾਰਿਆ ਸੀ, ਉਸ ਦਾ ਅਸੀਂ ਬਦਲਾ ਲਿਆ ਹੈ। ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ ਜੱਗਾ ਪੱਟੂ ਦੇ ਨਾਮ ਤੋਂ, ਜਿਸ ਨੇ ਇੱਕ ਪੋਸਟ ਪਾ ਕੇ ਇੱਕ ਗੱਲ ਸਾਂਝੀ ਕੀਤੀ ਹੈ। ਕੀ ਲਿਖਿਆ ਇਸ ਪੋਸਟ ਵਿੱਚ? ਲਿਖਿਆ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕੈਰੋਂ ਫਾਟਕ ਤੇ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਜੱਗਾ ਪੱਤੂ ਲੈਂਦਾ ਹਾਂ। ਪੁਲਿਸ ਨੂੰ ਅੱਜ ਮੇਰਾ ਘਰ ਦਿਖ ਗਿਆ, ਜਦੋਂ ਅਰਸ਼ ਪੋਤੀ ਨੇ ਆਪਣੇ ਘਰ ਆਪੇ ਗੋਲੀਆਂ ਮਾਰ ਕੇ ਮੇਰੇ ਤੇ ਝੂਠਾ ਪਰਚਾ ਕਰਵਾਇਆ ਸੀ। ਮੇਰਾ ਪਰਿਵਾਰ ਸਾਰਾ ਘਰੋਂ ਬਾਹਰ ਕਰਵਾਇਆ। ਇਸ ਬਾਰੇ ਸਾਰੀ Tarn Taran ਪੁਲਿਸ ਨੂੰ ਪਤਾ ਹੈ। ਜੱਸ ਖੋਤੀ ਨੇ ਮੇਰੇ ਤੇ ਦੋ ਗਾਣੇ ਰਿਲੀਜ਼ ਕੀਤੇ ਅਤੇ ਪੁਲਿਸ ਨੂੰ ਇਸ ਬਾਰੇ ਸਾਰੀ ਜਾਣਕਾਰੀ ਦਿੱਤੀ, ਫਿਰ ਵੀ ਉਸ ਤੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਫਿਰ ਇਹਨਾਂ ਪਰਸੋਂ Mehak pandori ਨੂੰ ਚੁੱਕਿਆ ਅਤੇ ਉਸ ਦੇ ਕੇਸਾਂ ਦੀ ਬੇਅਦਬੀ ਕੀਤੀ ਅਤੇ ਉਸ ਨਿਆਣੇ ਨੂੰ ਚੁੱਕ ਕੇ ਮੇਰੇ ਬਾਰੇ ਚੰਗਾ ਮਾੜਾ ਬੁਲਵਾ ਰਹੇ ਹੋ। ਬਾਕੀ ਤੁਸੀਂ ਪੋਸਟ ਸਾਰੀ ਪੜ੍ਹ ਸਕਦੇ ਹੋ, ਹੋਰ ਵੀ ਕਾਫੀ ਗੱਲਾਂ ਇਸ ਵਿੱਚ ਲਿਖੀਆਂ ਗਈਆਂ ਨੇ। ਬਾਕੀ ਇਸ ਦੀ ਪੁਸ਼ਟੀ ਸਾਡਾ ਚੈਨਲ ਨਹੀਂ ਕਰਦਾ, ਜੋ ਕਿ ਸੋਸ਼ਲ ਮੀਡੀਆ ਉੱਪਰ ਵਾਇਰਲ ਹੈ, ਅਸੀਂ ਉਹੀ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਬਾਕੀ ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।